ਮੇਰਾ ਨਾਮ ਜਸ਼ਨਦੀਪ ਕੌਰ ਹੈ, ਮੈਂ ਪਲੱਸ 1 ਸਾਇੰਸ ਦੀ ਵਿਦਿਆਰਥਣ ਹਾਂ। ਅੱਜ ਸਾਡੇ college Fateh group of institution ਵਿੱਚ ਡੀਸੀ ਸਾਹਿਬ ਆ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਆਪਣੇ ਕਾਲਜ 'ਚ ਡੀਸੀ ਸਾਹਿਬ ਆ ਰਹੇ ਨੇ, ਉਹਨਾਂ ਦੇ ਆਉਣ ਦੀਆਂ ਕਿਵੇਂ ਤਿਆਰੀਆਂ ਚੱਲ ਰਹੀਆਂ?
ਹਾਂ ਬੇਟਾ, ਇੱਕ ਤਾਂ ਨਾ ਪਹਿਲੀ ਗੱਲ ਇਹ ਹੈ ਕਿ ਡੀਸੀ ਸਾਹਿਬ ਜਿਹੜੀ ਸਾਡੇ ਬਤੌਰ ਚੀਫ ਗੈਸਟ ਆ ਰਹੇ ਆ, ਉਹ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ, ਉਹ ਐਸੋਸੀਏਸ਼ਨ ਵੱਲੋਂ ਅੱਜ ਇੱਕ ਬਹੁਤ ਅੱਛਾ ਮੀਡੀਆ, ਜੋ ਸਾਡਾ ਦੇਸ਼ ਦਾ ਮੀਡੀਆ ਹੈ, ਉਸ ਦੇ ਮੀਡੀਆ ਦੀਆਂ ਸੰਭਾਵਨਾਵਾਂ ਤੇ ਚੁਣੌਤੀਆਂ ਵਿਸ਼ੇ ਦੇ ਉੱਤੇ ਇੱਕ ਬਹੁਤ ਹੀ ਅੱਛਾ ਸੰਵਾਦ ਸੈਮੀਨਾਰ ਰੱਖਿਆ ਗਿਆ। ਉਸ ਸੈਮੀਨਾਰ ਦੇ ਵਿੱਚ ਪੰਜਾਬ ਦੀਆਂ ਮਸ਼ਹੂਰ ਮੀਡੀਆ ਨਾਲ ਜੁੜੀਆਂ ਹੋਈਆਂ ਹਸਤੀਆਂ ਪਹੁੰਚ ਰਹੀਆਂ ਤੇ ਉਹਨਾਂ ਹਸਤੀਆਂ ਦੇ ਵਿੱਚ ਬਤੌਰ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਬਠਿੰਡਾ ਸ਼੍ਰੀ ਸ਼ੌਕਤ ਅਹਿਮਦ ਪਰੇ ਜੀ, ਉਹ ਆ ਰਹੇ ਨੇ ਤੇ ਉਹਨਾਂ ਦੇ ਮਾਮਲੇ ਦੇ ਵਿੱਚ ਜਿਹੜੀਆਂ ਤਿਆਰੀਆਂ ਸਾਰੀਆਂ ਲਗਭਗ ਮੁਕੰਮਲ ਨੇ ਤੇ ਸੈਮੀਨਾਰ ਦੀ ਬਿਲਕੁਲ ਤਿਆਰੀ ਹੈ। ਸਾਰੇ ਜਰਨਲਿਸਟ ਪਹੁੰਚ ਚੁੱਕੇ ਆ ਤੇ 400-500, 300-400 ਜਰਨਲਿਸਟ ਜਿਹੜਾ ਹੈਗਾ ਉਹ ਹਾਜ਼ਰ ਹੋ ਰਿਹਾ ਤੇ ਬੜੇ ਖੂਬਸੂਰਤ ਤਰੀਕੇ ਦੇ ਨਾਲ ਤਿਆਰੀ ਹੈ, ਬੜਾ ਅੱਛਾ ਮਾਹੌਲ ਹੈ ਤੇ ਵਿਦਿਆਰਥੀਆਂ ਲਈ ਵੀ ਲਾਹੇਵੰਦ ਹੋਏਗਾ, ਸਾਡੀ ਸੁਸਾਇਟੀ ਲਈ, ਸਾਡੇ ਸਮਾਜ ਲਈ ਇਹ ਸੰਵਾਦ ਹੈ ਜਿਹੜੇ ਮੀਡੀਆ ਦੇ ਨਾਲ, ਕਿਉਂਕਿ ਮੀਡੀਆ ਚੌਥਾ ਸਤੰਭ ਹੈ ਸਾਡੇ ਲੋਕਤੰਤਰ ਦਾ, ਸਾਡੇ ਉਸਦਾ, ਤੇ ਉਹਨੂੰ ਕਿਵੇਂ ਮਜ਼ਬੂਤ ਰੱਖਿਆ ਜਾ ਸਕੇ, ਕਿਸ ਤਰੀਕੇ ਨਾਲ ਆਵਾਜ਼ ਸਾਡੀ ਜਿਹੜੀ ਹੈਗੀ ਹੈ ਬੁਲੰਦ ਹੋ ਸਕੇ, ਉਹ ਸਾਰੇ ਸੰਵਾਦ ਫਿਰ ਇੱਥੇ ਉਹ ਹੋਣੇ ਆ।